ਦੋਸਤੋ, ਅੱਜ ਬਹੁਤ ਪੁਰਾਣੀ ਤੇ ਦਿਲਚਸਪ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਮੈਂ ਝੰਡੂਕੇ ਪਿੰਡ ਪੜ੍ਹਾਉਂਦਾ ਹੁੰਦਾ ਸੀ ਤੇ ਮੇਰੇ ਪਿੰਡੋਂ ਜੌੜਕੀਆਂ ਤੋਂ ਕੁਸਲੇ ਤੋਂ ਅੱਗੇ ਫੱਤੇ ਨੂੰ ਲਿੰਕ ਰੋਡ ਜਾਂਦੀ ਸੀ ਤੇ ਕੁਸਲੇ ਤੋਂ ਫੱਤੇ ਦੇ ਵਿਚਕਾਰ ਢਾਣੀਆਂ ਸੀ, ਢਾਣੀਆਂ ਦੇ 10-12 ਘਰ ਸੀ ਤੇ ਮੈਂ ਸਕੂਟਰ ਤੇ ਜਾਂਦਾ ਤੇ ਜਦੋਂ ਮੈਂ ਜਾਂਦਾ ਹਰ ਰੋਜ਼ ਜਾਂ ਉੱਥੋਂ ਵਾਪਸ ਆਉਂਦਾ ਤਾਂ ਇੱਕ ਚਿੱਟਾ ਜਿਹਾ ਛੋਟਾ ਜਿਹਾ ਪਮੇਰੀਅਨ ਕੁੱਤਾ ਉਹ ਮੈਨੂੰ ਟੁੱਟ ਕੇ ਪੈ ਜਾਂਦਾ ਤੇ ਮੈਂ ਬਚਦਾ ਬਚਾਉਂਦਾ, ਡਰਦਾ ਡਰਾਉਂਦਾ ਉੱਥੋਂ ਉਹਦੇ ਕੋਲ ਦੀ ਲੰਘ ਕੇ ਆਉਂਦਾ। ਸੋ ਇੱਕ ਦਿਨ ਜਦੋਂ ਉਹ ਕੁੱਤਾ ਮੇਰੇ ਮਗਰ ਪਿਆ ਤਾਂ ਬਾਹਰੋਂ ਮਾਈ ਘਰ ਵਾਲੀ ਨਿਕਲ ਆਈ। ਮੈਂ ਸਕੂਟਰ ਦਾ ਸਟੈਂਡ ਲਾ ਕੇ ਉਹ ਮਾਈ ਕੋਲੇ ਗਿਆ। ਮੈਂ ਕਿਹਾ, "ਬੇਬੇ, ਮੇਰਾ ਇਹ ਕੁੱਤੇ ਨਾਲ ਕੀ ਵੈਰ ਆ ਤੁਹਾਡੇ ਨਾਲ ਵੀ ਮੈਨੂੰ ਇਹ ਰੋਜ਼ ਟੁੱਟ ਕੇ ਪੈ ਜਾਂਦਾ, ਵੀ ਇਹ ਜਾਂ ਤਾਂ ਮੇਰੇ ਸਕੂਟਰ ਦੇ ਥੱਲੇ ਆ ਜਾਊ ਤੇ ਜਾਂ ਇਹ ਮੈਨੂੰ ਸਿੱਟ ਦੂ।" ਤਾਂ ਬੇਬੇ ਬੜੀ ਮੈਨੂੰ ਬਣਾ ਸਵਾਰ ਕੇ ਕਹਿੰਦੀ, "ਕਾਹਨੂੰ ਪੁੱਤ, ਤੇਰੇ ਨਾਲ ਇਹਦਾ ਕਾਹਨੂੰ ਕਸੂਰ ਆ? ਇਹ ਛੋਟਾ ਹੁੰਦਾ ਨਾ ਕਿਸੇ ਸਕੂਟਰ ਥੱਲੇ ਆ ਗਿਆ ਸੀ ਤੇ ਹੁਣ ਇਹ ਜਦੋਂ ਟੁੱਟ ਪੈਣਾ ਸਕੂਟਰ ਨੂੰ ਵੇਖਦਾ, ਮੋਟਰਸਾਈਕਲ ਮਗਰ ਨਹੀਂ ਪੈਂਦਾ, ਕਾਰ ਮਗਰ ਨਹੀਂ ਪੈਂਦਾ, ਜਦੋਂ ਸਕੂਟਰ ਨੂੰ ਵੇਖਦਾ ਤੇ ਸਕੂਟਰ ਦੇ ਮਗਰ ਪੈ ਜਾਂਦਾ।" ਸੋ ਆਪਾਂ ਵੀ ਕਈ ਵਾਰੀ ਨਾ ਆਪਾਂ ਆਏ ਤਾਂ ਹੋਰ ਸਕੂਟਰਾਂ ਦੇ ਥੱਲੇ ਆ ਤੇ ਆਪਾਂ ਟੁੱਟ ਟੁੱਟ ਕੇ ਕਿਸੇ ਨੂੰ ਹੋਰ ਪਈ ਜਾਂਦੇ ਆ। ਭਾਵ ਕਿ ਸਾਡੇ ਨਾਲ ਵਧੀਕੀ ਤਾਂ ਕਿਸੇ ਨੇ ਹੋਰ ਕੀਤੀ ਆ ਤੇ ਆਪਾਂ ਨੁਕਸਾਨ ਕਿਸੇ ਦਾ ਹੋਰ ਕਰਨ ਨੂੰ ਫਿਰਦੇ ਆ। ਸੋ ਇਹ ਕੰਮ ਆਪਾਂ ਨਾ ਕਰਿਆ ਕਰੀਏ।